ਸਲੋਕ ਮਹੱਲਾ ਪੰਜਵਾਂ। ਹਾਂ।
ਤੇਰਾ
ਕੀਤਾ ਜਾਤੋ ਨਾਹੀ।
ਮੈਨੋ।
ਹਾਂ, ਨੰਨੇ ਨੂੰ ਹੋੜਾ ਬੁਲਾਉਣਾ, ਮੈਨੋ, ਠੀਕ ਹੈ?
ਮੈਨੋ।
ਜੋਗ ਕੀਤੋ, ਪਹਿਲਾਂ ਕੀਤੋ ਕਹਿ ਕੇ ਨਾ ਫਿਰ ਥੋੜਾ ਪਿੱਛੇ ਬੋਲਣਾ ਈ, ਕੀਤੋ ਈ ਬੋਲੋ।
ਕੀਤੋਈ।
ਹਾਂ। ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ।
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 ਪਇਓ, ਪਇਓ ਈ।
ਪਇਓਈ।
ਪਇਓ, ਪਇਓ ਬੋਲੋ ਪਹਿਲਾਂ, ਪਇਓ ਈ।
ਪਇਓਈ।
ਹਾਂ, ਹੁਣ ਇਕੱਠਾ ਬੋਲੋ, ਪਇਓ ਈ।
ਪਇਓਈ।
ਹਾਂ। ਤਰਸ ਪਿਆ ਮਿਹਰਾਮਤ।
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 ਚਾय, ਟੋਮੈਟੋ ਸੂਪ।
ਮਿਹਰਾਮਤ ਹੋਈ।
ਹਾਂ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਬਿੰਦੀ ਹੈਗੀ ਦੇਖ।
ਜੀਵਾ। ਤਾਂ ਜੀਵਾ।
ਹਾਂ, ਤਾਂ ਜੀਵਾ, ਇੱਥੇ ਵੀ ਬਿੰਦੀ ਹੈ।
ਤਨ ਮਨ
ਥੀਵੈ ਹਰਿਆ। ਇੱਕ ਵਾਰੀ ਹੋਰ ਸੁਣਾਓ।
ਸਲੋਕ ਮਹੱਲਾ
ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ।
ਮੈਨੋ ਜੋਗ ਕਿਤੋਈ।
ਕੀਤੋਈ।
ਕਿਤੋਈ।
ਹਾਂ।
ਮੈਂ ਨਿਰਗੁਣ
ਨਿਆਰੇ ਕੋ ਗੁਣ ਨਾਹੀ, ਆਪੇ ਪਇਓਈ, ਪਇਓਈ।
ਆਪੇ ਤਰਸ ਪਇਓਈ।
ਹਾਂ, ਤਰਸ ਪਿਆ
ਮਿਹਰਾਮਤ ਸਤਿਗੁਰ ਸਜਣ ਮਿਲਿਆ।
ਹੋਈ। ਇਹਨੂੰ ਕਹਿਣਾ ਮਿਹਰਾਮਤ, ਬੋਲੋ।
ਮਿਹਰਾਮਤ।
ਹਾਂ, ਮਿਹਰਾਮਤ ਐ ਬੋਲਣਾ।
ਮਿਹਰਾਮਤ।
ਇਕੱਠਾ ਬੋਲੋ, ਮਿਹਰਾਮਤ।
ਮਿਹਰਾਮਤ।
ਹਾਂ, ਹੋਈ।
ਹੋਈ।
ਸਤਿਗੁਰ।
ਸਤਿਗੁਰ ਸੱਜਣ ਮਿਲਿਆ।
ਸੱਜਣ ਕਹਿਣਾ, ਸਿੱਧਾ ਬੋਲ ਕੇ, ਸੱਜਣ।
ਸੱਜਣ ਮਿਲਿਆ।
ਹਾਂ, ਨਾਨਕ ਨਾਮ ਤਾਂ ਜੀਵਾ।
ਮਿਲੈ
ਹਾਂ, ਤਨ ਮਨ ਥੀਵੈ ਹਰਿਆ। ਹੁਣ ਗਾ ਕੇ ਪੜ੍ਹੋ। ਸਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਨਾਹੀ, ਮੈਨੋ ਜੋਗ ਕੀਤੋਈ।
ਜਾਤੋ
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਇੱਕ ਵਾਰੀ ਹੋਰ ਚਲੋ। ਸਲੋਕ ਮਹੱਲਾ ਪੰਜਵਾਂ। ਤੇਰਾ ਕੀਤਾ
ਜਾਤੋ ਨਾਹੀ, ਮੈਂ ਨੋ ਜੋਗ ਕਿਤੋਈ, ਮੈਂ ਨਿਰਗੁਣਿਆਰੇ।
ਗੁਣਿਆਰੇ, ਨਿਰਗੁਣਿਆਰੇ।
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 ਗੁਣਿਆ ਗੁਣੇ ਗੁਣੇ ਰਾਣੇ ਸਿਰ ਬੋਲ ਕੇ ਗੁਣਿਆਰੇ, ਨਿਰਗੁਣਿਆਰੇ। ਚਲੋ, ਮੈਂ ਨਿਰਗੁਣਿਆਰੇ
ਕੋ ਗੁਣ ਨਾਹੀ।
ਆਪੇ ਤਰਸ ਪਇਓਈ, ਤਰਸ ਪਿਆ ਮਿਹਰਾਮਤ ਹੋਈ।
ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ
ਮਿਲੈ ਤਾਂ ਜੀਵਾਂ।
ਜੀ।
ਤਾਂ ਜੀਵਾਂ, ਨਾਨਕ ਨਾਮ ਮਿਲੈ ਤਾਂ ਜੀਵਾਂ। ਤਨ
ਮਨ ਥੀਵੈ
ਹਰਿਆ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮੇਲਿਆ।
ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ
ਹਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜੈਕਾਰ।